ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣਾਂ ਨੂੰ। ਜਿਨ੍ਹਾਂ ਨੇ ਵੀ ਠਾਕੁਰ ਜੀ ਵਾਸਤੇ ਖਸ ਖਸ ਦੀ ਹੱਟ ਬਣਵਾਉਣੀ ਹੋਵੇ ਜਾਂ ਫਿਰ ਬੋਟ ਬਣਵਾਉਣੀ ਹੋਵੇ, ਜੋ ਕਿ ਜੇਠ ਦੇ ਮਹੀਨੇ ਦੇ ਵਿੱਚ ਤੁਸੀਂ ਆਪਣਾ ਤਿਉਹਾਰ ਮਨਾਉਂਦੇ ਹੋ, ਤਾਂ ਤੁਸੀਂ ਆਪਣੇ ਤਰੀਕੇ ਨਾਲ ਤੇ ਸਾਈਜ਼ ਦੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ। ਕਿਸੇ ਕਸਟਮਰ ਦੀ ਖਸ ਖਸ ਦੀ ਹੱਟ ਠਾਕੁਰ ਜੀ ਵਾਸਤੇ ਬਹੁਤ ਹੀ ਠੰਡੀ ਹੁੰਦੀ ਹੈ ਤੇ ਇਹ ਤਿਆਰ ਕੀਤੀ ਹੈ, ਤੇ ਜੇ ਤੁਸੀਂ ਇਸ ਵਿੱਚ ਐਕਸਟਰਾ ਪੱਖਾ ਲਗਵਾਉਣਾ ਹੈ ਤਾਂ ਉਹ ਵੀ ਲਗਵਾ ਕੇ ਤਿਆਰ ਕਰਵਾ ਸਕਦੇ ਹੋ। ਜੇ ਤੁਹਾਨੂੰ ਇਹ ਹੱਟ ਪਸੰਦ ਆਉਂਦੀ ਹੈ ਤਾਂ ਲਾਈਕ ਐਂਡ ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਓ, ਤਾਂ ਕਿ ਅਸੀਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੀ ਅੱਗੇ ਤੋਂ ਵੀਡੀਓ ਲੈ ਕੇ ਆਈਏ। ਤੁਸੀਂ ਹੱਟ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਤਿਆਰ ਹੋਈ ਹੈ, ਖਸ ਖਸ ਦੀ ਹੱਟ ਆ। ਤੇ ਜਿੰਨਾ ਵੀ ਭੈਣਾਂ ਨੇ ਆਰਡਰ ਕਰਨੇ ਹੋਣ ਜਾਂ ਆਨਲਾਈਨ ਤੁਸੀਂ ਇਹ ਤਿਆਰ ਕਰਵਾ ਕੇ ਕੋਰੀਅਰ ਕਰਵਾਉਣੀ ਹੋਵੇ ਤਾਂ ਕੋਰੀਅਰ ਵੀ ਆਲ ਵਰਲਡ ਸ਼ਿਪਿੰਗ ਕੀਤੀ ਜਾਂਦੀ ਹੈ। ਠੀਕ ਹੈ ਜੀ। ਤੁਸੀਂ ਇਹਦੇ ਵਿੱਚ ਹੋਰ ਸਜਾਵਟ ਚਾਹੁੰਦੇ ਹੋ ਤੇ ਹੋਰ ਸਜਾਵਟ ਵੀ ਕਰ ਦਿੱਤੀ ਜਾਵੇਗੀ। ਜੇ ਇਹਦੇ ਵਿੱਚ ਤੁਸੀਂ ਹਨਾ ਵੀ ਕੁਛ ਵੀ ਤਰੀਕੇ ਦਾ ਆਪਣਾ ਕੁਛ ਮੰਨ ਲਓ ਪੀਕੋਕ ਵਗੈਰਾ ਦੇ ਹੈ ਨਾ ਮੋਰ ਪੰਖ ਓਰੀਜਨਲ ਲਗਵਾਉਣਾ ਚਾਹੁੰਦੇ ਹੋ, ਉਸ ਦੇ ਹਿਸਾਬ ਦੇ ਨਾਲ ਵੀ ਤਿਆਰ ਕਰਵਾ ਸਕਦੇ ਹੋ। ਤੇ ਇਹ ਤੁਸੀਂ ਬੋਟ ਦੇ ਸਕਦੇ ਹੋ, ਜਿੱਦਾਂ ਕਿ ਹੁਣ ਤਿਉਹਾਰ ਜੇਠ ਦਾ ਚੱਲ ਰਿਹਾ ਕਿ ਜਿਹੜੇ ਠਾਕੁਰ ਜੀ ਵਾਸਤੇ ਬੋਟ ਬਣਵਾਉਂਦੇ ਨੇ ਤੇ ਉਹਨਾਂ ਵਾਸਤੇ ਬੋਟ ਵੀ ਤਿਆਰ ਕੀਤੀ ਜਾਂਦੀ ਹੈ। ਤੇ ਜਿਨ੍ਹਾਂ ਨੇ ਬੋਟ ਆਪਣੇ ਹਿਸਾਬ ਦੇ ਨਾਲ ਆਪਣੇ ਸਾਈਜ਼ ਦੇ ਅਕੋਰਡਿੰਗ ਵੀ ਛੋਟੀ ਵੱਡੀ ਜਿਸ ਤਰ੍ਹਾਂ ਵੀ ਠਾਕੁਰ ਜੀ ਵਾਸਤੇ ਤਿਆਰ ਕਰਵਾਉਣੀ ਆ, ਉਹ ਵੀ ਕਸਟਮਾਈਜ਼ ਕਰਵਾ ਸਕਦੇ ਆ। ਸਕਰੀਨ ਤੇ ਆਪਣਾ ਨੰਬਰ ਦਿੱਤਾ ਗਿਆ, ਉਸ ਦੇ ਰਾਹੀਂ ਤੁਸੀਂ ਆਰਡਰ ਦੇ ਸਕਦੇ ਹੋ। ਵੀਡੀਓ ਦੇਖਣ ਲਈ thank you. ਪਸੰਦ ਆਵੇ ਲਾਈਕ ਐਂਡ ਸ਼ੇਅਰ ਜ਼ਰੂਰ।